ਹਿੰਦੁਸਤਾਨ ਦੇ ਲੋਕਾਂ ਨੂੰ ਨਹੀਂ, ਪੂਰੇ ਵਰਲਡ ਦੇ ਲੋਕ ਦੇਖ ਰਹੇ ਆ ਜੋ ਪਾਰਲੀਮੈਂਟ ਦੇ ਵਿੱਚ ਹੋਇਆ। ਦੋ ਲੜਕੇ ਅੰਦਰ ਆ ਕੇ ਜਿਨ੍ਹਾਂ ਨੇ ਸਿਕਿਉਰਿਟੀ ਬ੍ਰੇਕ ਕੀਤੀ ਕਿ ਉਹ ਬੀਜੇਪੀ ਦੇ ਕਿਸੇ ਪਾਰਲੀਮੈਂਟ ਵੱਲੋਂ ਉਹਨਾਂ ਨੂੰ ਪਾਸ ਅਲਾਉ ਕੀਤੇ ਗਏ ਸੀਗੇ। ਅਗਰ ਇਹ ਕਿਸੇ ਓਪੋਜੀਸ਼ਨ ਪਾਰਟੀ ਦੇ ਪਾਰਲੀਮੈਂਟ ਵੱਲੋਂ ਹੁੰਦਾ ਤੇ ਸ਼ਾਇਦ ਹੁਣ ਤੱਕ ਸੀਨ ਹੋਰ ਬਣ ਜਾਣਾ ਸੀ। ਭਗਵੰਤ ਮਾਨ ਜੀ ਹਰ ਸਟੇਜ ਤੇ ਕਹਿੰਦੇ ਆ ਕਿ ਅਸੀਂ ਲੋਕ ਸਾਨੂੰ ਪਿਆਰ ਕਰਦੇ ਆ ਔਰ ਅਸੀਂ ਬੜੇ ਚੰਗੇ ਕੰਮ ਕੀਤੇ ਆ। ਉਹ ਜਿਹਨੇ ਚੰਗੇ ਕੰਮ ਕੀਤੇ ਹੁੰਦੇ ਉਹ ਤਾਂ ਕਹਿੰਦਾ ਸਵੇਰੇ ਇਲੈਕਸ਼ਨ 'ਚ ਆਓ। ਇਹ ਹਮੇਸ਼ਾ ਇਲੈਕਸ਼ਨ ਪਹਿਲੇ ਦਿਨ ਤੋਂ ਟਾਲਦੇ ਆ ਰਹੇ ਆ। ਅਗਰ ਫੇਅਰ ਇਲੈਕਸ਼ਨ ਹੋ ਜਾਣ ਕਾਰਪੋਰੇਸ਼ਨ ਦੇ, ਤੇ ਕੰਧ ਤੇ ਲਿਖਿਆ ਹੋਇਆ ਜਿਹੜਾ ਆਮ ਆਦਮੀ ਪਾਰਟੀ ਪੜ੍ਹ ਰਿਹਾ ਕਿ ਕਾਂਗਰਸ ਦਾ ਹੀ ਮੇਅਰ ਬਣੇਗਾ, ਕਾਂਗਰਸ ਦਾ ਹੀ ਕੌਂਸਲਰ ਜਿੱਤਣਗੇ, ਬੜਾ ਕਲੀਅਰ ਹੈ, ਕਿਉਂਕਿ ਲੋਕਾਂ ਨੇ ਨਾ ਕੰਪੈਰੀਜ਼ਨ ਕਰ ਲਿਆ, ਸਾਡੇ ਵਾਲੇ ਪੰਜ ਸਾਲ ਤੇ ਇਹਨਾਂ ਦੇ ਦੋ ਸਾਲਾਂ ਦਾ ਫਰਕ ਕੱਢ ਲਿਆ। ਲੜਕਾ ਲੜਕੀ ਜਦੋਂ ਵਿਆਹ ਤੋਂ ਪਹਿਲਾਂ ਅੰਗੇਜ ਹੁੰਦੇ ਆ ਤੇ ਲੜਕਾ ਬੜੇ ਵਾਅਦੇ ਕਰਦਾ ਲੜਕੀ ਨਾਲ ਵੀ ਤੇਰੇ ਵਾਸਤੇ ਮੈਂ ਚੰਦ ਤਾਰੇ ਤੋੜ ਕੇ ਲਿਆਉਂਗਾ। ਜਦੋਂ ਵਿਆਹ ਹੋ ਜਾਂਦਾ ਤੇ ਜਦੋਂ ਵਿਚਾਰੀ ਕਹਿੰਦੀ ਰੋਟੀ ਨਹੀਂ ਤੂੰ ਖਵਾ ਰਿਹਾ। ਇਹ ਸੇਮ ਪੰਜਾਬ ਦੇ ਲੋਕਾਂ ਨਾਲ ਹੋਇਆ। ਹਜ਼ਾਰ ਰੁਪਇਆ, ਪੱਚੀ ਸੌ ਰੁਪਇਆ ਪੈਨਸ਼ਨ, ਤੁਹਾਡੇ ਐਮ ਐਸ ਪੀ ਦੇਵਾਂਗੇ।
Ludhiana ਦੇ ਜ਼ਿਲ੍ਹਾ ਪ੍ਰਧਾਨ Sanjay Talwar ਜੀ ਵੱਲੋਂ ਇੱਕ ਪੁਤਲਾ ਫੂਕਿਆ ਗਿਆ, ਗੱਲਬਾਤ ਕਰਦੇ ਆ ਕਿਸ ਚੀਜ਼ ਨੂੰ ਲੈ ਕੇ ਜਿਹੜਾ ਪੁਤਲਾ ਫੂਕਿਆ ਗਿਆ, ਮੋਦੀ ਸਰਕਾਰ ਤੋਂ ਕਿੰਨੀ ਨਾਰਾਜ਼ਗੀ ਹੈ?
ਮੋਦੀ ਸਰਕਾਰ ਤੋਂ ਨਾਰਾਜ਼ਗੀ ਤਾਂ ਮੇਰਾ ਖਿਆਲ ਹੈ ਕਿ ਹਿੰਦੁਸਤਾਨ ਦੇ ਲੋਕਾਂ ਨੂੰ ਨਹੀਂ, ਪੂਰੇ ਵਰਲਡ ਦੇ ਲੋਕ ਦੇਖ ਰਹੇ ਆ ਜੋ ਪਾਰਲੀਮੈਂਟ ਦੇ ਵਿੱਚ ਹੋਇਆ। ਬਹੁਤ ਬੜੀ ਨਈ ਪਾਰਲੀਮੈਂਟ ਬਣਿਆ, ਨਿਆ ਸੰਸਦ ਭਵਨ ਬਣਿਆ, ਬੜਾ ਪੈਸਾ ਖਰਚ ਕੀਤਾ ਗਿਆ ਉਹ, ਲੇਕਿਨ ਜਿਹੜੇ ਦੋ ਲੜਕੇ ਅੰਦਰ ਆ ਕੇ ਜਿਨ੍ਹਾਂ ਨੇ ਸਿਕਿਉਰਿਟੀ ਬ੍ਰੇਕ ਕੀਤੀ, ਉਹਨੂੰ ਲੈ ਕੇ ਆਪੋਜੀਸ਼ਨ ਦਾ ਇੱਕ ਕੁਐਸਚਨ ਸੀਗਾ ਵੀ ਇਹ ਸਾਰਾ ਜਿਹੜਾ ਟਰਾਂਸਪੇਰੈਂਟ ਤਰੀਕੇ ਨਾਲ ਪਾਰਲੀਮੈਂਟ 'ਚ ਗੱਲ ਰੱਖੀ ਜਾਵੇ ਤੇ ਬਹਿਸ ਕੀਤੀ ਜਾਵੇ। ਬਹਿਸ ਕਰਨ ਦੀ ਬਜਾਏ, ਕਿਉਂਕਿ ਉਹ ਬੀਜੇਪੀ ਦੇ ਕਿਸੇ ਪਾਰਲੀਮੈਂਟ ਵੱਲੋਂ ਉਹਨਾਂ ਨੂੰ ਪਾਸ ਅਲਾਉ ਕੀਤੇ ਗਏ ਸੀਗੇ, ਅਗਰ ਇਹ ਕਿਸੇ ਓਪੋਜੀਸ਼ਨ ਪਾਰਟੀ ਦੇ ਪਾਰਲੀਮੈਂਟ ਵੱਲੋਂ ਹੁੰਦਾ ਤੇ ਸ਼ਾਇਦ ਹੁਣ ਤੱਕ ਸੀਨ ਹੋਰ ਬਣ ਜਾਣਾ ਸੀ। ਉਹਨਾਂ ਨੇ ਬਣਾ ਦੇਣਾ ਸੀਗਾ ਕਿ ਪ੍ਰਧਾਨ ਮੰਤਰੀ ਦੀ ਜਾਨ ਨੂੰ ਖਤਰਾ ਸੀ, ਪ੍ਰਧਾਨ ਮੰਤਰੀ ਨੂੰ ਦਾ ਨੁਕਸਾਨ ਕਰਨ ਵਾਸਤੇ ਐਪੀਸੋਡ ਹੋਇਆ। ਲੇਕਿਨ ਜਦੋਂ ਉਹਨਾਂ ਦਾ ਬੰਦਾ ਨਿਕਲਿਆ ਤੇ ਉਸ ਗੱਲ ਨੂੰ ਦਬਾਉਣ ਵਾਸਤੇ ਉਹਨਾਂ ਨੇ ਪਹਿਲੀ ਵਾਰੀ ਹੋ ਹੋਣਾ ਕਿ ਪਾਰਲੀਮੈਂਟ ਦੇ ਵਿੱਚ ਐਨੇ ਆਪੋਜੀਸ਼ਨ ਦੇ ਜਿਹੜੇ ਮੈਂਬਰ ਪਾਰਲੀਮੈਂਟ ਸੀਗੇ ਉਹਨਾਂ ਨੂੰ ਸਸਪੈਂਡ ਕਰਤਾ ਗਿਆ। This is unfortunate, shameful act by present centre government. ਔਰ ਦੋ ਹਜ਼ਾਰ ਚੌਵੀ ਦੀਆਂ ਪਾਰਲੀਮੈਂਟ ਚੋਣਾਂ ਆਉਣ ਜਾ ਰਹੀਆਂ, ਸਾਨੂੰ ਉਮੀਦ ਹੈ ਕਿ ਲੋਕ ਇਹਨਾਂ ਚੀਜ਼ਾਂ ਦਾ ਜਿਹੜਾ ਜਵਾਬ ਹੈ ਉਹ ਵੋਟਾਂ 'ਚ ਦੇਣਗੇ।
ਤੇ ਉਪ ਰਾਸ਼ਟਰਪਤੀ ਬਾਰੇ ਵੀ ਜਿਹੜਾ ਇੱਕ ਵਿਵਾਦ ਖੜਾ ਹੈ, ਰਾਹੁਲ ਗਾਂਧੀ ਜੀ ਦਾ ਵੀ ਕਿਤੇ ਕਿਤੇ ਮੋਦੀ ਮੋਦੀ ਸਰਕਾਰ ਵਿਰੋਧ ਕਰ ਰਹੀ ਹੈ, ਉਹ ਮਾਮਲਾ ਕੀ ਹੈ ਫਿਰ? ਉਹਦੇ ਵਿੱਚ ਕਿਹੜੇ ਅਪਸ਼ਬਦ ਜਿਹੜੇ ਨੇ ਬੋਲ ਦਿੱਤੇ ਗਏ ਆ, ਕਿਹਦੀ ਉਲੰਘਣਾ ਕਰ ਦਿੱਤੀ ਗਈ?
ਦੇਖੋ, ਵਿਧਾਨ ਸਭਾ ਤੇ ਲੋਕ ਸਭਾ ਉਹ ਸਾਡੀ ਛੋਟੀ ਇੱਕ ਕਾਰਪੋਰੇਸ਼ਨ ਹੁੰਦੀ ਹੈ, ਉਹ 'ਚ ਅਕਸਰ ਜਿਹੜੇ ਸਪੀਕਰ ਹੁੰਦੇ ਆ ਕਈ ਵਾਰੀ ਕਾਗਜ਼ ਪਾੜ ਕੇ ਉਹਨਾਂ ਨਾਲ ਸੱਟੇ ਜਾਂਦੇ ਆ, ਕਿਸੇ ਰੈਜ਼ੋਲੂਸ਼ਨ ਦਾ ਵਿਰੋਧ ਕੀਤਾ ਜਾਂਦਾ। It's a natural thing, ਕੁਛ ਨਵਾਂ ਨਹੀਂ ਹੋਇਆ। ਹਾਂ, ਅਗਰ ਕੋਈ ਇਹੋ ਜਿਹੀ ਗੱਲ ਸੀਗੀ ਤੇ ਪਾਰਲੀਮੈਂਟ ਚਲਾ ਕੇ ਪਾਰਲੀਮੈਂਟ ਨੂੰ ਚਲਾ ਕੇ ਉਹਦੇ ਖਿਲਾਫ ਰੈਜ਼ੋਲੂਸ਼ਨ ਪਾਸ ਕੀਤਾ ਜਾ ਸਕਦਾ ਸੀਗਾ ਕਿ ਇਸ ਇਸ ਟਿੱਪਣੀ ਨੂੰ ਬਾਹਰ ਕੱਢਤਾ ਜਾਵੇ, ਕਿਉਂਕਿ ਹਮੇਸ਼ਾ ਹੀ ਹੁੰਦਾ ਜਦੋਂ ਕੋਈ ਆਪੱਤੀਜਨਕ ਟਿੱਪਣੀ ਹੁੰਦੀ ਹੈ ਉਹਨੂੰ ਬਾਹਰ ਕੱਢਤਾ ਜਾਂਦਾ, ਲੇਕਿਨ ਉਹਦੀ ਬਜਾਏ ਜਿਹੜੇ ਮੈਂਬਰ ਸਸਪੈਂਡ ਕਰਨੇ, ਇਹ ਬੜਾ ਦੁਰਭਾਗਿਆਪੂਰਨ ਸੀ।
ਲੇਕਿਨ ਸੰਜੇ ਸੰਜੇ ਭਾਜੀ, ਕਿਉਂ ਨਹੀਂ ਇਲੈਕਸ਼ਨ ਜਿਹੜੇ ਨੇ ਡਿਲੇ ਕਰ ਰਹੀ ਪਾਰਟੀ? ਕੀ ਹੈ ਇਲੈਕਸ਼ਨ ਕਰਨ 'ਚ ਕਿਤੇ ਡਰਦੀ ਪਈ ਹੈ? ਇਲੈਕਸ਼ਨ ਜਦੋਂ ਕਰਾ ਦੇਗੀ ਆਮ ਆਦਮੀ ਪਾਰਟੀ, ਪੰਜਾਬ 'ਚ ਸੱਤਾ ਜਿਹੜੀ ਹੈ ਹਾਸਲ ਨਹੀਂ ਹੋ ਸਕਦੀ। ਕੀ ਚੱਕਰ ਕੀ ਹੈ ਕਿ ਉਹਨੇ ਲੇਟ ਕਿਉਂ ਕੀਤੇ ਜਾ ਰਹੇ ਨੇ?
ਦੇਖੋ, ਸਭ ਤੋਂ ਬੜੀ ਗੱਲ ਇਹ ਹੈ ਕਿ ਭਗਵੰਤ ਮਾਨ ਜੀ ਹਰ ਸਟੇਜ 'ਤੇ ਕਹਿੰਦੇ ਆ ਕਿ ਅਸੀਂ ਲੋਕ ਸਾਨੂੰ ਪਿਆਰ ਕਰਦੇ ਆ ਔਰ ਅਸੀਂ ਬੜੇ ਚੰਗੇ ਕੰਮ ਕੀਤੇ ਆ। ਉਹ ਜਿਹਨੇ ਚੰਗੇ ਕੰਮ ਕੀਤੇ ਹੁੰਦੇ ਉਹ ਤਾਂ ਕਹਿੰਦਾ ਸਵੇਰੇ ਇਲੈਕਸ਼ਨ 'ਚ ਆਓ। ਇਹ ਹਮੇਸ਼ਾ ਇਲੈਕਸ਼ਨ ਪਹਿਲੇ ਦਿਨ ਤੋਂ ਟਾਲਦੇ ਆ ਰਹੇ ਆ। ਉਹਦਾ ਇੱਕ ਕਾਰਨ ਹੈ, ਲਾਅ ਐਂਡ ਆਰਡਰ ਫੇਲ ਹੋ ਗਿਆ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਫੇਲ ਹੋ ਗਈਆਂ, ਔਰ ਕਰਪਸ਼ਨ ਨੂੰ ਲੈ ਕੇ ਇਲੈਕਸ਼ਨ ਲੜ ਕੇ ਜਿੱਤ ਕੇ ਆਏ ਆ। ਕਰਪਸ਼ਨ ਦੇ ਮੁੱਦੇ 'ਤੇ ਸਿਰਫ ਓਪੋਜੀਸ਼ਨ ਦੇ ਲੀਡਰਾਂ ਨੂੰ ਅੰਦਰ ਕਰ ਰਹੇ ਆ, ਜਦ ਕਿ ਕਰਪਸ਼ਨ ਦਾ ਕੀ ਹਾਲ ਹੈ ਇਸ ਟਾਈਮ ਪੰਜਾਬ ਦੇ ਉਹ ਸਾਰੇ ਚੰਗੀ ਤਰ੍ਹਾਂ ਜਾਣਦੇ ਆ।
ਲੇਕਿਨ ਆਸ਼ੂ ਜੀ ਦਾ ਇੱਕ ਮੈਂ ਬਿਆਨ ਸੁਣਿਆ, ਬੜੀ ਧਮਾਕੇਦਾਰ ਸਪੀਚ ਸੀਗੀ, ਤੁਸੀਂ ਵੀ ਉੱਥੇ ਬੈਠੇ ਹੋਏ ਸੀਗੇ, ਜਿਨ੍ਹਾਂ ਨੇ ਸਾਫ਼ ਗੱਲ ਕੀਤੀ ਸੀਗੀ ਕਿ ਅਗਰ ਇਹਨਾਂ ਨਾਲ ਗਠਬੰਧਨ ਹੀ ਕਰਨਾ ਸੀ ਤਾਂ ਮੈਂ ਘਰ ਬੈਠੇ ਸੁਸਾਈਡ ਕਰ ਸਕਦਾ, ਮੈਂ ਘਰੇ ਬੈਠਾਂਗਾ।
ਨਹੀਂ, ਉਹਨਾਂ ਨੇ ਇਹ ਨਹੀਂ ਕਿਹਾ ਮੈਂ ਸੁਸਾਈਡ ਕਰਾਂਗਾ। ਇਹ ਤਾਂ ਪਰਮਾਤਮਾ ਨੇ ਸਭ ਨੂੰ ਜ਼ਿੰਦਗੀ ਦਿੱਤੀ ਹੈ, ਪਰਿਵਾਰ ਹੈ ਸਾਰਿਆਂ ਦੇ। ਹਾਂ, ਇਹ ਵਿਚਾਰਾਂ ਦੀ ਲੜਾਈ ਹੈ। ਆਸ਼ੂ ਜੀ ਦੀ ਗੱਲ ਦੇ ਨਾਲ ਮੈਂ ਵੀ ਸੈਕਿੰਡ ਕਰਦਾ। ਅਗਰ ਕੁਛ ਇਹੋ ਜਿਹਾ ਪਾਰਟੀ ਵੱਲੋਂ ਹੁੰਦਾ, ਮੰਨ ਲਓ ਕੋਈ ਸਮਝੌਤਾ ਹੁੰਦਾ, ਤੇ ਮੈਂ ਵੀ ਘਰ ਬੈਠਾਂਗਾ, ਔਰ ਮੇਰੇ ਵਰਗੇ ਬਹੁਤ ਸਾਰੇ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਹੈ, ਉਹ ਕਾਫੀ ਲੋਕ ਘਰ ਬੈਠਣਗੇ ਅਗਰ ਸੈਂਟਰ ਤੋਂ ਇਹ ਸਮਝੌਤਾ ਆਉਂਦਾ। ਅਸੀਂ ਨਾ ਤਾਂ ਕੋਈ ਹੋਰ ਪਾਰਟੀ ਜੁਆਇਨ ਕਰਾਂਗੇ ਔਰ ਨਾ ਹੀ ਕਾਂਗਰਸ ਪਾਰਟੀ ਦਾ ਨੁਕਸਾਨ ਕਰਾਂਗੇ, ਲੇਕਿਨ ਆਪਣੇ ਆਪ ਨੂੰ ਅਸੀਂ ਵਾਪਸ ਰੱਖ ਲਾਂਗੇ ਆਪਣੇ ਘਰਾਂ 'ਚ, ਕਿਉਂਕਿ ਉਹਦਾ ਇੱਕ ਕਾਰਨ ਹੈ, ਜਿਸ ਪਾਰਟੀ ਨੇ ਇੰਨਾ ਕੁਛ ਦਿੱਤਾ ਉਹਦਾ ਵਿਰੋਧ ਕਰਨਾ ਤਾਂ ਸਾਡਾ ਜ਼ਮੀਰ ਅਲਾਉ ਨਹੀਂ ਕਰਦਾ। ਦੂਜੀ ਪਾਰਟੀ ਜਾਣਾ ਸਾਡੀ ਫਿਤਰਤ ਨਹੀਂ ਹੈ। ਹਾਂ, ਇੱਕ ਜਿਵੇਂ ਤੁਸੀਂ ਕਹਿੰਦੇ ਹੋ ਵੀ ਮੈਂ ਇਸ ਪਾਰਟੀ ਦੇ ਵਿਚਾਰਾਂ ਨਾਲ ਸਹਿਮਤ ਨਹੀਂ ਹਾਂ, ਮੇਰੇ ਨਿੱਜੀ ਵਿਚਾਰ ਹੈ, ਮੈਂ ਉਹਨਾਂ ਲੋਕਾਂ ਨਾਲ ਸਟੇਜ ਸ਼ੇਅਰ ਨਹੀਂ ਕਰ ਸਕਦਾ। ਕੱਲ੍ਹ ਉਹ ਸਟੇਜ ਦੇ ਉੱਤੋਂ ਜਿਹੜੇ ਸਾਡੇ ਧਰਨੇ ਹੈ, ਉਹ ਧਰਨਿਆਂ ਦਾ ਮਕਸਦ ਕੀ ਹੈ ਕਿ ਅਸੀਂ ਸਰਕਾਰ ਦੀ ਪੋਲ ਖੋਲ੍ਹਦੇ ਪਏ ਹਾਂ, ਸਰਕਾਰ ਦੇ ਖਿਲਾਫ ਬੋਲ ਰਹੇ ਹਾਂ। ਅੱਜ ਅਸੀਂ ਖਿਲਾਫ ਬੋਲ ਰਹੇ ਹਾਂ, ਦੋ ਮਹੀਨੇ ਬਾਅਦ ਅਸੀਂ ਉਹਨਾਂ ਦੇ ਨਾਲ ਬਹਿ ਕੇ ਲੋਕਾਂ ਨੂੰ ਕੀ ਕਵਾਂਗੇ ਕਿ ਇਹ ਬੜੇ ਚੰਗੇ ਲੋਕ ਹੈ।
ਫਿਰ ਉਹ ਸਰਕਾਰ ਨੇ ਆਂਦੀ ਆ ਨਹੀਂ ਸੋਚਿਆ ਜਿਹੜੇ ਕਾਂਗਰਸ ਦੇ ਬੰਦੇ ਸੀ ਉਹਨਾਂ ਨੂੰ ਵਿਜੀਲੈਂਸ ਰੇਡਾਂ ਕਰਕੇ ਘਰ ਚ ਚੁਕਾ ਦਿੱਤਾ ਗਿਆ, ਜੇਲ੍ਹਾਂ ਕਰਾ ਦਿੱਤੀਆਂ ਗਈਆਂ। ਰਾਹੁਲ ਗਾਂਧੀ ਨੂੰ ਆ ਨਹੀਂ ਪਤਾ ਸੀਗਾ, ਸੋਨੀਆ ਗਾਂਧੀ ਨੂੰ ਆ ਨਹੀਂ ਪਤਾ ਸੀਗਾ ਕਿ ਉਹ ਸਾਡੇ ਹੀ ਬੰਦਿਆਂ ਦੇ ਉੱਤੇ ਪਰਚੇ ਦਰਜ ਕਰਾਏ, ਅੱਜ ਗਠਬੰਧਨ ਕਰ ਰਹੇ ਆ, ਸਾਡੇ ਹੀ ਜਿਹੜੇ ਨੇ ਦਮਦਾਰ ਬੰਦੇ ਜਿਹੜੇ ਸੀਗੇ ਜੇਲ੍ਹਾਂ ਕੱਟ ਰਹੇ ਸੀਗੇ, ਤੇ ਅੱਜ ਨੂੰ ਗਠਬੰਧਨ ਕਰਕੇ ਉਹ ਬੰਦੇ ਕਿੱਥੇ ਜਾਣਗੇ ਫਿਰ? ਆਸ਼ੂ ਜੀ ਦਾ ਬਿਆਨ ਨਾਲ ਮੈਂ ਵੀ ਐਗਰੀ ਹਾਂ, ਕਿਉਂਕਿ ਸੰਤਾਪ ਜਿਹਨੇ ਝੱਲਿਆ ਉਹਨੂੰ ਪਤਾ ਕਿ ਸੰਤਾਪ ਕਿੱਦਾਂ ਮਾੜਾ ਹੁੰਦਾ।
ਦੇਖੋ, ਸਾਡੇ ਸਾਰੇ ਕੌਂਸਲ ਸਾਹਿਬਾਨ ਨੇ, ਸਾਡੀ ਜ਼ਿਲ੍ਹਾ ਕਾਂਗਰਸ ਕਮੇਟੀ ਹੈ, ਇਹ ਸਾਰਿਆਂ ਦੀ ਫ੍ਰੀ will ਹੈ। ਅਗਰ ਕਿਸੇ ਨੇ ਉਹਨਾਂ ਨਾਲ ਮਿਲ ਕੇ ਕਾਰਪੋਰੇਸ਼ਨ ਦੀ ਚੋਣ ਲੜਨੀ ਹੈ, ਇਹਨਾਂ ਦੇ ਫੈਸਲੇ ਹੈ। ਕਿਸੇ ਨੇ ਉਹਨਾਂ ਨਾਲ ਮਿਲ ਕੇ ਚੱਲਣਾ ਹੈ, ਉਸ ਵਰਕਰ ਦਾ ਫੈਸਲਾ ਹੈ। ਲੇਕਿਨ ਸਾਡੇ ਜਿਹੜੇ ਨਿੱਜੀ ਵਿਚਾਰ ਹੈ ਮੇਰੇ ਔਰ ਆਸ਼ੂ ਜੀ ਦੇ, ਉਹ ਸਾਡੇ ਨਾਲ ਬਹੁਤ ਸਾਰੇ ਇਹੋ ਜਿਹੇ ਲੋਕ ਹੋਰ ਨੇ ਜਿਨ੍ਹਾਂ ਦੇ ਇਹ ਵਿਚਾਰ ਨੇ ਕਿ ਅਸੀਂ ਇਹਨਾਂ ਨਾਲ ਸਟੇਜ ਸਾਂਝੀ ਨਹੀਂ ਕਰ ਸਕਦੇ। ਇਹਨਾਂ ਨਾਲ ਸਟੇਜ ਸਾਂਝੀ ਕਰਨ ਦੀ ਬਜਾਏ ਅਸੀਂ ਘਰ ਬੈਠਣਾ ਚੰਗਾ ਸਮਝਾਂਗੇ। ਸੋ ਰਾਹੁਲ ਜੀ, ਸੋਨੀਆ ਜੀ ਜਾਂ ਖੜਗੇ ਜੀ ਜੋ ਫੈਸਲਾ ਲੈਣਗੇ ਮੇਰਾ ਖਿਆਲ ਹੈ ਪੰਜਾਬ ਦੇ ਹਿੱਤਾਂ ਨੂੰ ਦੇਖ ਕੇ ਹੀ ਲੈਣਗੇ ਔਰ ਸਾਡੀ ਆਵਾਜ਼ ਜਿਹੜੀ ਹੈ ਉਹਨਾਂ ਤੱਕ ਰਾਜਾ ਵੜਿੰਗ ਜੀ ਔਰ ਪ੍ਰਤਾਪ ਬਾਜਵਾ ਜੀ ਇਹ ਜ਼ਰੂਰ ਪਹੁੰਚਾਉਣਗੇ, ਸਾਨੂੰ ਪੂਰੀ ਉਮੀਦ ਹੈ।
ਜਗਰਾਉਂ ਦੀ ਰੈਲੀ 'ਚ ਇਕੱਠ ਕਿੰਨਾ ਸੀ? ਇਕੱਠ ਤਾਂ ਬਾੜਾ ਸੀਗਾ, ਲੇਕਿਨ ਵਿਸ਼ਵਾਸ ਨਹੀਂ ਆ ਗਿਆ ਇੱਕ ਕਿ ਹਾਂ ਵੀ ਜਦੋਂ ਇਲੈਕਸ਼ਨ ਹੋਣਗੇ ਤਾਂ ਜਿੱਤ ਸਕਦੀ ਹੈ, ਮੇਅਰ ਵੀ ਬਣ ਸਕਦਾ ਕਾਂਗਰਸ ਦਾ, ਲੇਕਿਨ ਸੋਚਣ ਸਮਝਣ ਦੀ ਹੈ ਕਿ ਇੱਕ ਵਕਤ ਭੇਜੋਗੇ ਉਹਨਾਂ ਕੋਲ ਕਿ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਪਰਿਵਾਰ ਨੂੰ।
ਅਗਰ ਫੇਅਰ ਇਲੈਕਸ਼ਨ ਹੋ ਜਾਣ ਕਾਰਪੋਰੇਸ਼ਨ ਦੇ, ਤੇ ਕੰਧ ਤੇ ਲਿਖਿਆ ਹੋਇਆ ਜਿਹੜਾ ਆਮ ਆਦਮੀ ਪਾਰਟੀ ਪੜ੍ਹ ਰਿਹਾ ਹੈ ਕਿ ਕਾਂਗਰਸ ਦਾ ਹੀ ਮੇਅਰ ਬਣੇਗਾ, ਕਾਂਗਰਸ ਦਾ ਹੀ ਕੌਂਸਲਰ ਜਿੱਤਣਗੇ, ਬੜਾ ਕਲੀਅਰ ਹੈ, ਕਿਉਂਕਿ ਲੋਕਾਂ ਨੇ ਨਾ ਕੰਪੈਰੀਜ਼ਨ ਕਰ ਲਿਆ, ਸਾਡੇ ਵਾਲੇ ਪੰਜ ਸਾਲ ਤੇ ਇਹਨਾਂ ਦੇ ਦੋ ਸਾਲਾਂ ਦਾ ਫਰਕ ਕੱਢ ਲਿਆ, ਉਹ ਲੋਕਾਂ ਨੂੰ ਨਜ਼ਰ ਆ ਗਿਆ।
ਬਿਲਕੁਲ
ਦੇਖੋ, ਤੁਸੀਂ ਵਪਾਰ ਉਦੋਂ ਕਰੋਗੇ, ਤੁਸੀਂ ਘਰ ਉਦੋਂ ਚਲਾਓਗੇ ਜਦੋਂ ਤੁਹਾਡੇ ਪਰਿਵਾਰ ਸੇਫ ਹੋਣਗੇ।
ਬਿਲਕੁਲ
ਜਦੋਂ ਤੁਹਾਡੇ ਬੱਚੇ, ਇੱਕ ਇੱਕ ਬੇਟਾ ਸਾਰਿਆਂ ਕੋਲ, ਜਦੋਂ ਨਸ਼ਾ ਲੈ ਰਿਹਾ ਜਾਂ ਉਹਦਾ ਉਹਨੂੰ ਕਤਲ ਕੀਤਾ ਜਾ ਰਿਹਾ। ਦੇਖੋ, ਸਿੱਧੂ ਮੂਸੇਵਾਲੇ ਤੋਂ ਕੰਮ ਸਟਾਰਟ ਹੋਇਆ ਔਰ ਤੁਸੀਂ ਇਹ ਦੇਖੋ ਵੀ ਉਹਦੇ ਬੋਨਟ ਦੇ ਉੱਤੇ ਚੜ੍ਹ ਕੇ ਜਿਵੇਂ ਉਹਨੂੰ ਗੋਲੀਆਂ ਮਾਰੀਆਂ ਗਈਆਂ, ਤੇ ਇਸ ਤੋਂ ਉੱਪਰ ਤਾਂ ਕੁਝ ਵੀ ਨਹੀਂ ਹੈ। ਔਰ ਜਿਵੇਂ ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਓਪਨਲੀ ਉਹਨਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ, ਔਰ ਇਹ ਸਰਕਾਰ ਜਿਹੜੀ ਹੈ ਮੂਕ ਦਰਸ਼ਕ ਬਣੀ ਹੋਈ ਹੈ, ਇਹਦਾ ਮਾਇਨਾ ਕੀ ਹੈ?
ਲੇਕਿਨ ਲੇਕਿਨ ਕੇਂਦਰ ਵੱਲੋਂ ਜਵਾਬ ਵੀ ਤਾਂ ਆ ਗਿਆ ਕਿ ਇਹਨੂੰ ਡਿਲੀਟ ਕੀਤਾ ਜਾਵੇ ਐਸਪੀ ਤੇ ਆਈਜੀ।
ਇਹ ਇਹ ਕੇਂਦਰ ਵੱਲੋਂ ਨਹੀਂ ਆਇਆ, ਇਹ ਸੁਪਰੀਮ ਕੋਰਟ ਦੇ ਆਰਡਰ ਆਏ। ਅੱਜ ਸੁਪਰੀਮ ਕੋਰਟ ਦੇ ਜੱਜਿਸ ਨੇ ਫੈਸਲਾ ਕੀਤਾ ਕਿ ਇਹ ਜਿਹੜੀਆਂ ਵੀਡੀਓ ਪਾਉਂਦੇ ਆ, ਜਿਹੜਾ ਯੂਥ ਹੈ ਉਹ ਅਨਆਰਗੇਨਾਈਜ਼ ਹੁੰਦਾ ਹੈ, ਜਿਵੇਂ ਉਹ ਦੇਖ ਕੇ ਥੋੜ੍ਹਾ ਜਿਹਾ ਉਹਨਾਂ ਦਾ ਦਿਮਾਗ ਉੱਧਰ ਚੱਲਦਾ ਹੈ, ਇਸ ਕਰਕੇ ਇਹਨਾਂ ਨੂੰ ਡਿਲੀਟ ਕੀਤਾ ਜਾਵੇ।
ਹੂੰ
ਬਾਕੀ ਸਰਕਾਰਾਂ ਨੇ ਨਹੀਂ ਕੁਝ ਕੀਤਾ ਇਸ ਮਾਮਲੇ 'ਚ।
ਲਾਰੈਂਸ ਦੀ ਇੰਟਰਵਿਊ ਚੰਗੀ ਸੀਗੀ?
ਹਾਂਜੀ,
ਲਾਰੈਂਸ ਦੀ ਇੰਟਰਵਿਊ ਚੰਗੀ ਸੀ, ਪਾਣੀ ਚਾਹੀਦੀ ਸੀਗੀ ਕਿ ਇੱਕ ਅਲੱਗ ਨਿੱਜੀ ਚੈਨਲ ਪਾ ਕੇ ਉਹਦੀ ਵਨ ਟੂ ਵਨ ਕਰ ਰਿਹਾ, ਉਹ ਵੀ ਜੇਲ੍ਹ ਦੇ ਬੈਰਕ ਦੇ ਵਿੱਚ। ਆਖਿਰ ਪਰਮਿਸ਼ਨ ਕਿਹਨੇ ਦਿੱਤੀ ਸੀਗੀ? ਲੇਕਿਨ ਤੁਹਾਨੂੰ ਲੱਗਦਾ ਨਹੀਂ ਕਿ ਅਫਸਰਾਂ ਤੇ ਗਾਜ ਡਿੱਗਣੀ ਚਾਹੀਦੀ ਜਿਹਨੇ ਪਰਮਿਸ਼ਨ ਦਿੱਤੀ? ਜੇਲ੍ਹ ਦੇ ਉਸ ਸੁਪਰੀਡੈਂਟ ਦੇ ਉੱਤੇ ਵੀ ਗਾਜ ਡਿੱਗਣੀ ਚਾਹੀਦੀ ਹੈ, ਜੇਲ੍ਹ ਦੇ ਉਹ ਆਈਜੀ ਦੇ ਉੱਤੇ ਵੀ ਗਾਜ ਡਿੱਗਣੀ ਚਾਹੀਦੀ ਜਿਨ੍ਹਾਂ ਨੇ ਪਰਮਿਸ਼ਨ ਦਿੱਤੀ ਤੇ ਨੌਜਵਾਨ ਨੂੰ ਜਿਹੜਾ ਉਸ ਖੱਡੇ ਖਾ ਲਾਤਾ।
ਬਰਗਾੜੀ ਇਸ਼ੂ ਤੇ ਸਾਰਿਆਂ ਨੇ ਡਿਮਾਂਡ ਕੀਤੀ ਕਿ ਸੁਖਬੀਰ ਬਾਦਲ ਜੀ ਹੋਮ ਮਿਨਿਸਟਰ ਸੀਗੇ, ਇਹਨਾਂ ਨੂੰ ਅੰਦਰ ਕੀਤਾ ਜਾਵੇ, ਇਹਨਾਂ ਤੇ ਸਾਰੀ ਉਹ ਕਾਰਵਾਈ ਪਾਈ ਜਾਵੇ ਜਿਹੜੇ ਉਹ ਦੋ ਸਾਡੇ ਸਿੱਖ ਯੁਵਕਾਂ ਦਾ ਕਤਲ, ਮਤਲਬ ਗੋਲੀ ਚੱਲੀ ਸੀ।
ਜੀ
ਤੇ ਜਦੋਂ ਲਾਰੈਂਸ ਬਿਸ਼ਨੋਈ ਜਾਂ ਮੂਸੇਵਾਲੇ ਦਾ ਕਤਲ ਹੋ ਰਿਹਾ, ਜਦੋਂ ਉਹਦੇ ਜੇਲ੍ਹ ਚੋਂ ਵੀਡੀਓ ਵਾਇਰਲ ਕਰ ਰਿਹਾ, ਤੇ ਫਿਰ ਗ੍ਰਹਿ ਮੰਤਰੀ ਕੌਣ ਹੈ ਸਾਡਾ?
ਅਮਿਤ ਸ਼ਾਹ।
ਪੰਜਾਬ ਦਾ ਗ੍ਰਹਿ ਮੰਤਰੀ ਕੌਣ ਹੈ ਜੀ?
ਹੂੰ
ਕਿਉਂਕਿ ਪੰਜਾਬ ਦਾ ਐਪੀਸੋਡ ਹੈ, ਪੰਜਾਬ ਦੇ ਗ੍ਰਹਿ ਮੰਤਰੀ ਸੀਐਮ ਸੀਐਮ ਸਾਹਿਬ ਆਪ ਨੇ, ਤੇ ਫਿਰ ਇਹਨਾਂ ਨੂੰ ਕਿਉਂ ਨਹੀਂ ਰਿਜ਼ਾਈਨ ਦੇਣਾ ਚਾਹੀਦਾ?
ਆਹੀ ਹੋ ਗਏ ਸਾਡੇ ਸੀਐਮ ਸਾਹਿਬ। ਹਾਂਜੀ। ਹੂੰ
ਸੋ ਇਹਨਾਂ ਦਾ ਰਿਜ਼ਾਈਨ ਚਾਹੀਦਾ।
ਹੂੰ
ਬਾਕੀ ਥਰਡੀਆਂ ਨੂੰ ਤਾਂ ਛੱਡ ਦਿਓ, ਸੀਐਮ ਜਿਹੜਾ ਹੁੰਦਾ ਉਹ ਸਟੇਟ ਦਾ ਫਾਦਰ ਫਿਗਰ ਹੁੰਦਾ ਔਰ ਹਰ ਬੱਚੇ ਦੀ, ਹਰ ਬਜ਼ੁਰਗ ਦੀ, ਹਰ ਪਰਿਵਾਰ ਦੀ ਮਹਿਲਾ ਦੀ ਸਿਕਿਉਰਿਟੀ ਕਰਨਾ ਉਹਦੀ ਜ਼ਿੰਮੇਵਾਰੀ ਹੈ।
ਬਿਲਕੁਲ
ਰਹਿ ਗਿਆ ਕਾਂਗਰਸ ਦਾ ਕੰਮ। ਦੇਖੋ, ਸਰਦਾਰ ਬੇਅੰਤ ਸਿੰਘ ਜੀ ਨੇ ਸ਼ਹਾਦਤ ਦਿੱਤੀ, ਜੋਗਿੰਦਰਪਾਲ ਪਾਂਡੇ ਜੀ ਨੇ ਸ਼ਹਾਦਤ ਦਿੱਤੀ, ਰਾਧੇ ਸ਼ਾਮ ਮਲਹੋਤਰਾ ਜੀ ਨੇ ਆਪਣੀ ਜਾਨ ਗਵਾਈ, ਸਤਪਾਲ ਪ੍ਰਾਸ਼ਰ ਜੀ ਨੇ, ਆਤਮਾ ਰਾਮ ਆਰਿਆ ਜੀ, ਗਿਆਨੀ ਅਰਜੁਨ ਸਿੰਘ, ਇਹ ਸਾਰੀ ਦੀ ਸਾਰੀ ਲੰਬੀ ਲਿਸਟ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਹੈ।
ਹੂੰ
ਉਹਦੇ ਝਾੜੂ ਵਾਲਾ ਕੋਈ ਨਹੀਂ ਹੈ।
ਇਹ ਤਾਂ ਜੁਮਾ ਜੁਮਾ ਦੋ ਸਾਲ ਪਹਿਲਾਂ ਪਾਰਟੀ ਬਣੀ, ਝੂਠ ਬੋਲ ਕੇ ਲੋਕਾਂ ਨੂੰ ਉਹ ਦਿਖਾਤਾ ਵੀ ਅਸੀਂ ਤਾਰੇ ਤੋੜ ਕੇ ਲਿਆਵਾਂਗੇ। ਜਿਵੇਂ ਇੱਕ ਲੜਕਾ ਲੜਕੀ ਜਦੋਂ ਵਿਆਹ ਤੋਂ ਪਹਿਲਾਂ ਅੰਗੇਜ ਹੁੰਦੇ ਆ ਤੇ ਲੜਕਾ ਬੜੇ ਵਾਅਦੇ ਕਰਦਾ ਲੜਕੀ ਨਾਲ ਵੀ ਤੇਰੇ ਵਾਸਤੇ ਮੈਂ ਚੰਦ ਤਾਰੇ ਤੋੜ ਕੇ ਲਿਆਉਂਗਾ। ਜਦੋਂ ਵਿਆਹ ਹੋ ਜਾਂਦਾ ਤੇ ਜਦੋਂ ਵਿਚਾਰੀ ਕਹਿੰਦੀ ਰੋਟੀ ਨਹੀਂ ਤੂੰ ਖਵਾ ਰਿਹਾ। ਇਹ ਸੇਮ ਪੰਜਾਬ ਦੇ ਲੋਕਾਂ ਨਾਲ ਹੋਇਆ। ਹਜ਼ਾਰ ਰੁਪਇਆ, ਪੱਚੀ ਸੌ ਰੁਪਇਆ ਪੈਨਸ਼ਨ, ਤੁਹਾਡੇ ਐਮ ਐਸ ਪੀ ਦੇਵਾਂਗੇ, ਤੁਹਾਡੇ ਬੇਰੋਜ਼ਗਾਰਾਂ ਨੂੰ, ਨੌ- ਨੌਜਵਾਨਾਂ ਨੂੰ ਨੌਕਰੀ ਮਿਲੇਗੀ। ਲੇਕਿਨ ਹੁਣ ਉਹਨਾਂ ਦੇ ਸੁਪਨੇ ਟੁੱਟ ਗਏ ਹੈ ਔਰ ਵੇਟ ਕਰ ਰਹੇ ਆ ਕਾਰਪੋਰੇਸ਼ਨ ਦੀ ਚੋਣ ਆਏ ਸੇ ਕਿਸ ਤਰੀਕੇ ਜਿਸ ਦਿਨ ਆਏਗੀ। ਕਈਆਂ ਨੇ ਤਾਂ ਇਹ ਇੰਟਰਵਿਊ ਦੇਤੀਆਂ, ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ, ਕਹਿੰਦੇ ਅਸੀਂ ਆਪਣਾ ਉਹ ਅੰਗੂਠਾ, ਉਹ ਉਂਗਲ ਕੱਟਣਾ ਚਾਹੁੰਦੇ ਹਾਂ ਜਿਹਦੇ ਨਾਲ ਅਸੀਂ ਇਹਨਾਂ ਨੂੰ ਇਹਨਾਂ ਦਾ ਬਟਨ ਦਬਾਇਆ। ਸੋ ਇਹੋ ਜਿਹੇ ਇਹਨਾਂ ਦੇ ਹਾਲਾਤ ਹੈ ਤੇ ਇਹ ਪਾਰਟੀ ਨਾਲ ਅਸੀਂ ਸਟੇਜ ਸ਼ੇਅਰ ਕਰੀਏ, ਸਾਡਾ ਜ਼ਮੀਰ ਨਹੀਂ ਮੰਨਦਾ। ਔਰ ਮੈਂ ਇਹ ਮੇਰੇ ਨਿੱਜੀ ਵਿਚਾਰ ਹੈ, ਮੇਰੀ ਸਾਰੀ ਟੀਮ ਬੈਠੀ ਹੈ, ਬਾਕੀਆਂ ਦੇ ਵਿਚਾਰ ਮੈਨੂੰ ਨਹੀਂ ਪਤਾ ਕੀ ਹੈ। ਅਗਰ ਸਮਝੌਤਾ ਹੁੰਦਾ, ਜਿਵੇਂ ਆਸ਼ੂ ਜੀ ਨੇ ਕਿਹਾ, ਉਹ ਘਰ ਬੈਠਣਗੇ, ਮੈਂ ਵੀ ਘਰ ਬੈਠਾਂਗਾ, ਬਾਕੀਆਂ ਸਾਰਿਆਂ ਦੀ ਆਪਣੀ ਮਰਜ਼ੀ ਹੈ। ਔਰ ਮੇਰਾ ਖਿਆਲ ਹੈ ਕਿ ਕਾਂਗਰਸ ਪਾਰਟੀ ਸਾਡੀਆਂ ਭਾਵਨਾਵਾਂ ਦੀ ਨੂੰ ਮੰਨਦੇ ਹੋਏ ਇਹ ਫੈਸਲਾ ਕਰੇਗੀ।
ਬਿਲਕੁਲ, ਸਾਡੇ ਨਾਲ ਜ਼ਿਲ੍ਹਾ ਪ੍ਰਧਾਨ Sanjay Talwar ਜੀ ਸੀਗੇ। ਜਦੋਂ ਕਾਂਗਰਸ ਪਾਰਟੀ ਦੇ ਨਾਲ ਕਾਂਗਰਸ ਪਾਰਟੀ ਦਾ ਆਮ ਪਾਰਟੀ ਦੇ ਨਾਲ ਗਠਬੰਧਨ ਹੁੰਦਾ ਤਾਂ ਸਾਫ਼ ਗੱਲ, ਜਿੱਦਾਂ ਆਸ਼ੂ ਜੀ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਮੈਂ ਘਰੇ ਬਹਿਣਾ ਮੁਨਾਸਿਬ ਸਮਝਾਂਗਾ, ਇਸ ਪਾਰਟੀ ਨਾਲ ਗਠਬੰਧਨ ਨਹੀਂ ਕਰੂੰਗਾ। ਉਹਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ ਕਿਹਾ ਕਿ ਮੈਂ ਵੀ ਘਰ ਬਹਿਣਾ ਹੀ ਮੁਨਾਸਿਬ ਸਮਝੂੰਗਾ, ਇਸ ਪਾਰਟੀ ਦੇ ਨਾਲ ਗਠਬੰਧਨ ਨਹੀਂ ਕਰੂੰਗਾ। ਲੇਕਿਨ ਗੱਲ ਕੀਤੀ ਜਾਵੇ ਪਾਰਟੀ ਦੇ ਆਉਣ ਸੱਤਾ ਦੇ ਆਉਣ ਤੋਂ ਬਾਅਦ, ਸੱਤਾ ਦੇ ਵਿੱਚ ਜਦੋਂ ਦੀ ਪਾਰਟੀ ਆਈ ਹੈ, Sanjay Talwar ਜ਼ਿਲ੍ਹਾ ਪ੍ਰਧਾਨ ਸਾਹਿਬ ਦਾ ਹੀ ਕਹਿਣਾ ਸੀਗਾ ਕਿ ਗੈਂਗਸਟਰਵਾਦ ਵਧਿਆ ਵਾ, ਉਸ ਤੋਂ ਬਾਅਦ ਲੁੱਟਾਂ ਖੋਹਾਂ ਵਧੀਆਂ। ਲੇਕਿਨ ਹੁਣ ਦੇਖਦੇ ਹਾਂ ਕਿ ਸਰਕਾਰ ਇਲੈਕਸ਼ਨ ਕਦੋਂ ਕਰਾਉਂਦੀ ਹੈ। ਇਲੈਕਸ਼ਨ ਦੇ ਵਿੱਚ ਸਾਫ਼ ਗੱਲ ਹੈ ਕਿ ਉੱਠ ਕੇ ਪੰਜਾਬ ਕਾਂਗਰਸ ਦਾ ਹੀ ਜਿਹੜਾ ਮੇਅਰ ਬਣੇਗਾ Ludhiana. ਕੈਮਰਾ ਮੈਨ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.